ਅਸੀਂ ਫੇਰ ਪੜ੍ਹਦੇ ਹਾਂ ਰੋਮੀਆਂ ਦਾ ਖੱਤ, ਉਹਦਾ 8 ਅਧਿਆਇ ਤੇ ਉਹਦੀ 28, 29 ਤੇ 30 ਆਇਤ, ਉਹਦੇ ਵਿੱਚ ਅਸੀਂ ਪੜ੍ਹਦੇ ਹਾਂ, ਅਸੀਂ ਜਾਣਦੇ ਹਾਂ ਭਈ ਜਿਹੜੇ ਪਰਮੇਸ਼ਰ ਨਾਲ ਪ੍ਰੇਮ ਰੱਖਦੇ ਹਨ, ਸਾਰੀਆਂ ਵਸਤਾਂ ਰਲ ਕੇ ਉਹਨਾਂ ਦਾ ਭਲਾ ਕਰਦੀਆਂ ਹਨ, ਅਰਥਾਤ ਉਹਨਾਂ ਦਾ ਜਿਹੜੇ ਪਰਮੇਸ਼ਰ ਦੀ ਮਨਸ਼ਾ ਦੇ ਅਨੁਸਾਰ ਸੱਦੇ ਹੋਏ ਨੇ। ਕਿਉਂਕਿ ਜਿਨ੍ਹਾਂ ਨੂੰ ਉਹਨੇ ਪਹਿਲਾਂ ਤੋਂ ਜਾਣਿਆ ਸੀ, ਉਸ ਨੇ ਉਹਨਾਂ ਨੂੰ ਅੱਗਿਓਂ ਠਹਿਰਾਇਆ ਭਈ ਉਹ ਉਹਦੇ ਪੁੱਤਰ ਦੇ ਸਰੂਪ ਉੱਤੇ ਬਣਨ, ਭਈ ਉਹ ਬਹੁਤੇ ਭਰਾਵਾਂ ਵਿੱਚੋਂ ਜੇਠਾ ਹੋਵੇ। ਅਤੇ ਜਿਨ੍ਹਾਂ ਨੂੰ ਉਹਨੇ ਅੱਗਿਓਂ ਠਹਿਰਾਇਆ, ਉਸਨੇ ਉਹਨਾਂ ਨੂੰ ਸੱਦਿਆ ਵੀ, ਅਤੇ ਜਿਨ੍ਹਾਂ ਨੇ ਉਸ ਨੂੰ ਸੱਦਿਆ, ਉਹਨਾਂ ਨੂੰ ਧਰਮੀ ਵੀ ਠਹਿਰਾਇਆ, ਅਤੇ ਜਿਨ੍ਹਾਂ ਨੂੰ ਉਸਨੇ ਧਰਮੀ ਠਹਿਰਾਇਆ, ਉਹਨਾਂ ਨੂੰ ਵਡਿਆਈ ਦਿੱਤੀ। ਜਿਵੇਂ ਕਿ ਮੈਂ ਪਿਛਲੀ ਵਾਰ ਵੀ ਕਿਹਾ ਕਿ ਕਿਵੇਂ ਪਰਮੇਸ਼ਰ ਨੇ ਆਪਣੇ ਲੋਕਾਂ ਨੂੰ ਇੱਕ ਬਹੁਤ ਹੀ ਵੱਡੀ ਵਡਿਆਈ ਜਾਂ ਮਹਿਮਾ ਦੇਣੀ ਹੈ। ਤੇ ਅਸੀਂ ਪੰਜ ਗੱਲਾਂ ਦੇਖਦੇ ਹਾਂ ਇਹਨਾਂ ਆਇਤਾਂ ਵਿੱਚ, ਸਪੈਸ਼ਲੀ 29 ਤੇ 30 ਦੇ ਵਿੱਚ ਅਸੀਂ ਪੰਜ ਗੱਲਾਂ ਦੇਖਦੇ ਹਾਂ। ਪਹਿਲੀ ਗੱਲ ਇਹ ਹੈ ਕਿ ਪ੍ਰਭੂ ਨੇ ਸਾਨੂੰ ਚੁਣਿਆ ਇਸ ਸੰਸਾਰ ਦੀ ਹੋਂਦ ਤੋਂ ਪਹਿਲਾਂ ਵੀ। ਪ੍ਰਭੂ ਨੇ ਸਾਨੂੰ ਚੁਣਿਆ ਇਸ ਸੰਸਾਰ ਦੀ ਹੋਂਦ ਤੋਂ ਪਹਿਲਾਂ ਵੀ। ਅਸੀਂ ਅਫਸੀਆਂ ਦੇ ਖੱਤ ਵਿੱਚ ਪੜ੍ਹਦੇ ਹਾਂ, ਉਹਦਾ ਪਹਿਲਾ ਅਧਿਆਇ, ਉਹਦੇ ਵਿੱਚ ਪੌਲੁਸ ਕਹਿੰਦਾ ਹੈ ਕਿ ਕਿਵੇਂ ਪਿਤਾ ਨੇ ਆਪਣੇ ਪੁੱਤਰ ਵਿੱਚ ਸਾਨੂੰ ਚੁਣਿਆ ਤਾਂ ਕਿ ਸਾਨੂੰ ਮਾਫੀ ਮਿਲੇ ਅਤੇ ਅਸੀਂ ਉਸਦੇ ਰਾਜ ਦੇ ਅਧਿਕਾਰੀ ਬਣੀਏ। ਦੂਜੀ ਗੱਲ ਅਸੀਂ ਦੇਖਦੇ ਹਾਂ ਕਿ ਸਿਰਫ ਉਸਨੇ ਸਾਨੂੰ ਚੁਣਿਆ ਹੀ ਨਹੀਂ, ਪਰ ਉਸਨੇ ਸਾਨੂੰ ਬੁਲਾਇਆ ਵੀ। ਉਸਨੇ ਸਾਨੂੰ ਬੁਲਾਇਆ। ਬੁਲਾਹਟ, ਜਦੋਂ ਪ੍ਰਭੂ ਦਾ ਜਦੋਂ ਅਸੀਂ ਵਚਨ ਸੁਣਦੇ ਹਾਂ, ਉਹ ਸਾਨੂੰ ਬੁਲਾਉਂਦਾ ਹੈ। ਤੇ ਬਾਈਬਲ ਦੱਸਦੀ ਹੈ ਕਿ ਪ੍ਰਭੂ ਕਹਿੰਦਾ ਹੈ ਕਿ ਬਹੁਤ ਬੁਲਾਏ ਗਏ ਪਰ ਥੋੜ੍ਹੇ ਚੁਣੇ ਗਏ। ਇਹਦਾ ਮਤਲਬ ਇਹ ਹੈ ਕਿ ਪ੍ਰਭੂ ਦਾ ਜਦੋਂ ਵਚਨ ਦਾ ਪ੍ਰਚਾਰ ਹੁੰਦਾ ਹੈ, ਜਾਂ ਸੜਕਾਂ 'ਤੇ ਜਾਂ ਚਰਚਾਂ ਦੇ ਵਿੱਚ ਜਾਂ ਕਿਤੇ ਵੀ ਅਸੀਂ ਪ੍ਰਭੂ ਦੇ ਵਚਨ ਨੂੰ ਸ਼ੇਅਰ ਕਰਦੇ ਹਾਂ, ਕਈ ਲੋਕ ਸੁਣ ਕੇ ਉਸ ਨੂੰ ਨਕਾਰ ਦਿੰਦੇ ਨੇ। ਜਦੋਂ ਉਹ ਨਕਾਰਦੇ ਨੇ ਵਚਨ ਨੂੰ, ਉਹ ਜਾਣੀ ਕਿ ਉਹ ਵਚਨ ਦੀ ਜੋ ਬੁਲਾਹਟ ਹੈ ਉਸ ਨੂੰ ਠੋਕਰ ਮਾਰਦੇ ਨੇ। ਪਰ ਉਹ ਲੋਕ ਜਿਹੜੇ ਵਚਨ ਨੂੰ ਅਪਣਾਉਂਦੇ ਨੇ, ਉਹਦੀ ਬੁਲਾਹਟ ਨੂੰ ਸੁਣਦੇ ਨੇ, ਉਹ ਉਹ ਲੋਕ ਨੇ ਜਿਨ੍ਹਾਂ ਨੂੰ ਪਰਮੇਸ਼ਰ ਨੇ ਚੁਣਿਆ ਹੋਇਆ ਸੀਗਾ ਇਹ ਸੰਸਾਰ ਦੀ ਹੋਂਦ ਤੋਂ ਪਹਿਲਾਂ ਵੀ। ਅਤੇ ਅਸੀਂ ਦੇਖਦੇ ਹਾਂ ਕਿ ਕਿਵੇਂ ਪ੍ਰਭੂ ਆਪਣੇ ਲੋਕਾਂ ਨੂੰ ਚੁਣਦਾ ਹੈ ਤੇ ਉਹ ਕਿਵੇਂ ਚੁਣਦਾ ਹੈ, ਉਹ ਕਿੱਦਾਂ ਸਾਨੂੰ ਪਤਾ ਲੱਗਦਾ ਕਿ ਅਸੀਂ ਚੁਣੇ ਹੋਏ ਹਾਂ? ਜਦੋਂ ਅਸੀਂ ਪ੍ਰਭੂ ਦੇ ਵਚਨ ਨੂੰ ਸੁਣਿਆ ਤੇ ਅਪਣਾਇਆ, ਉਸ ਦੀ ਬੁਲਾਹਟ ਨੂੰ ਸੁਣਿਆ। ਜਦੋਂ ਅਸੀਂ ਵਚਨ ਦਾ ਪ੍ਰਚਾਰ ਕਰਦੇ ਹਾਂ, ਇੱਕ ਬੁਲਾਹਟ ਜਾਂਦੀ ਹੈ, ਉਹ ਬਾਹਰਲੀ ਬੁਲਾਹਟ ਹੁੰਦੀ ਹੈ। ਕਈ ਸੁਣਦੇ ਨੇ, ਕਈ ਨਹੀਂ ਸੁਣਦੇ, ਪਰ ਜਿਹੜੇ ਅੰਦਰੂਨੀ ਹਿੱਸਿਆਂ ਦੇ ਵਿੱਚੋਂ ਉਹ ਗੱਲ ਨੂੰ ਸੁਣਦੇ ਨੇ, ਜਿਨ੍ਹਾਂ ਦੀ ਅੰਤਰਾਤਮਾ ਨੂੰ ਪਰਮੇਸ਼ਵਰ ਕਨਵਿਕਟ ਕਰਦਾ ਹੈ ਜਾਂ ਕਾਇਲ ਕਰਦਾ ਹੈ, ਉਹੀ ਇਨਸਾਨ ਪ੍ਰਭੂ ਦੇ ਕੋਲ ਆਉਂਦਾ ਹੈ। ਉਹ ਅੰਦਰੂਨੀ ਬੁਲਾਹਟ ਹੋ ਗਈ ਤੇ ਉਹ ਪਵਿੱਤਰ ਆਤਮਾ ਦੇ ਜ਼ਰੀਏ ਹੀ ਉਹ ਬੁਲਾਹਟ ਹੁੰਦੀ ਹੈ ਤੇ ਪਵਿੱਤਰ ਆਤਮਾ ਸਾਨੂੰ ਬੁਲਾਉਂਦਾ ਹੈ। ਜਿਵੇਂ ਅਸੀਂ ਪੜ੍ਹਦੇ ਹਾਂ ਕਿ ਕਿਵੇਂ ਪ੍ਰਭੂ ਯਿਸੂ ਮਸੀਹ ਜਦੋਂ ਇੱਕ ਨੌਜਵਾਨ ਨਾਲ ਗੱਲ ਕਰਦਾ ਸੀ ਜੋ ਕਿ ਅਮੀਰ ਸੀਗਾ, ਜਦੋਂ ਪ੍ਰਭੂ ਨੇ ਕਿਹਾ ਸਭ ਕੁਛ ਵੇਚ ਕੇ ਮੇਰੇ ਪਿੱਛੇ ਆ ਜਾ, ਤੇ ਉਹ ਅਮੀਰ ਇਨਸਾਨ ਬਹੁਤ ਹੀ ਦੁਖੀ ਹੋ ਗਿਆ। ਪ੍ਰਭੂ ਨੇ ਉਸਨੂੰ ਬੁਲਾਇਆ ਪਰ ਉਸਨੇ ਨਾ ਕਰ ਦਿੱਤੀ। ਫਿਰ ਅਸੀਂ ਦੇਖਦੇ ਹਾਂ ਕਿ ਕਿਵੇਂ ਪ੍ਰਭੂ ਜਦੋਂ ਲਾਜ਼ਰਸ ਨੂੰ ਜਿਵਾਉਣ ਲਈ ਗਿਆ ਤੇ ਜਦੋਂ ਉਸਨੇ ਲਾਜ਼ਰ ਨੂੰ ਆਵਾਜ਼ ਮਾਰੀ ਤੇ ਉਸਨੇ ਕਿਹਾ, ਹੇ ਲਾਜ਼ਰ ਤੂੰ ਬਾਹਰ ਆ ਜਾ, ਤੇ ਉਹ ਬਾਹਰ ਆ ਗਿਆ। ਤੇ ਲਾਜ਼ਰ ਦੇ ਕੋਲ ਮੁਕਤੀ ਸੀ, ਪਰ ਉਹ ਅਮੀਰ ਯੰਗ ਇਨਸਾਨ ਦੇ ਕੋਲ ਜੋ ਨੌਜਵਾਨ ਸੀ ਉਸਦੇ ਕੋਲ ਮੁਕਤੀ ਨਹੀਂ ਸੀ। ਬੁਲਾਹਟ ਬਹੁਤ ਹੀ ਜ਼ਰੂਰੀ ਹੈ। ਪ੍ਰਭੂ ਕਹਿੰਦਾ ਹੈ ਕਿ ਮੇਰੀਆਂ ਭੇਡਾਂ ਮੇਰੀ ਆਵਾਜ਼ ਨੂੰ ਸੁਣਦੀਆਂ ਨੇ ਤੇ ਮੇਰੇ ਪਿੱਛੇ ਜਾਂਦੀਆਂ ਹਨ। ਜੇ ਤੁਸੀਂ ਪਵਿੱਤਰ ਆਤਮਾ ਦੀ ਅਗਵਾਈ ਦੇ ਵਿੱਚ ਪ੍ਰਭੂ ਦੇ ਪਿੱਛੇ ਚੱਲਦੇ ਹੋ, ਫਿਰ ਤੁਹਾਨੂੰ ਪਤਾ ਹੈ ਕਿ ਤੁਸੀਂ ਕਿਵੇਂ ਬੁਲਾਏ ਗਏ। ਜਿਹੜਾ ਇਨਸਾਨ ਬੁਲਾਇਆ ਨਹੀਂ ਗਿਆ, ਸਿਰਫ ਉਹ ਬਾਹਰੋਂ ਆਪਣੇ ਕੰਨਾਂ ਦੇ ਰਾਹੀਂ ਆਵਾਜ਼ ਸੁਣਦਾ ਹੈ, ਪਰ ਉਹ ਦਿਲ ਵਿੱਚੋਂ ਨਹੀਂ ਉਹਦੀ ਆਵਾਜ਼ ਕੋਈ ਨਿਕਲਦੀ। ਤੀਜੀ ਗੱਲ ਅਸੀਂ ਦੇਖਦੇ ਹਾਂ ਕਿ ਜੋ ਚੁਣੇ ਹੋਏ ਸੀ, ਜੋ ਕਿ ਪ੍ਰਭੂ ਨੇ ਉਹਨਾਂ ਲੋਕਾਂ ਦੇ ਵਿੱਚ ਕੰਮ ਕਰਨਾ ਸ਼ੁਰੂ ਕਰ ਦਿੱਤਾ। ਜਦੋਂ ਅਸੀਂ ਬੁਲਾਹਟ ਸੁਣੀ ਪ੍ਰਭੂ ਦੀ, ਅੰਦਰੂਨੀ ਬੁਲਾਹਟ, ਉਦੋਂ ਪ੍ਰਭੂ ਨੇ ਸਾਡੀ ਜ਼ਿੰਦਗੀ 'ਚ ਕੰਮ ਕਰਨਾ ਸ਼ੁਰੂ ਕਰ ਦਿੱਤਾ। ਪਵਿੱਤਰ ਆਤਮਾ ਨੇ ਸਾਡੀ ਜ਼ਿੰਦਗੀ 'ਚ ਕੰਮ ਕਰਨਾ ਸ਼ੁਰੂ ਕਰ ਦਿੱਤਾ ਤੇ ਪਵਿੱਤਰ ਆਤਮਾ ਹੁਣ ਸਾਡੀ ਜ਼ਿੰਦਗੀ 'ਚ ਕੰਮ ਕਰਦਾ ਹੈ, ਸਾਨੂੰ ਕਾਇਲ ਕਰਦਾ ਹੈ, ਸਾਨੂੰ ਸਮਝਾਉਂਦਾ ਹੈ, ਸਾਨੂੰ ਤਸੱਲੀ ਦਿੰਦਾ ਹੈ, ਸਾਨੂੰ ਚੰਗਾਈ ਦੇ ਰਾਹ ਵੱਲ ਲੈ ਕੇ ਜਾਂਦਾ। ਜਦੋਂ ਉਹ ਇੱਦਾਂ ਕਰਦਾ ਹੈ, ਉਹਦਾ ਮਤਲਬ ਇਹ ਹੈ ਕਿ ਹੁਣ ਅਸੀਂ ਪ੍ਰਭੂ ਦੇ ਵਾਂਗਰ ਬਣਾਏ ਗਏ, ਕਿਉਂਕਿ ਪ੍ਰਭੂ ਦੀ ਰਜ਼ਾ ਸਾਡੇ ਜੀਵਨ ਦੇ ਲਈ ਕੀ ਹੈ, ਉਹ ਇਹ ਹੈ। ਅਸੀਂ ਪੜ੍ਹਦੇ ਹਾਂ 29 ਆਇਤ ਵਿੱਚ ਕਿ ਅਸੀਂ ਉਸ ਦੇ ਪੁੱਤਰ ਦੇ ਸਰੂਪ ਉੱਤੇ ਬਣੀਏ, ਯਾਨੀ ਕਿ ਜਿਵੇਂ ਪ੍ਰਭੂ ਯਿਸੂ ਮਸੀਹ ਸੀ ਪਵਿੱਤਰਤਾਈ ਦੇ ਵਿੱਚ, ਉਵੇਂ ਹੀ ਅਸੀਂ ਵੀ ਪਵਿੱਤਰਤਾਈ ਦੇ ਵਿੱਚ ਵਧੀਏ। ਪ੍ਰਭੂ ਯਿਸੂ ਮਸੀਹ ਗਲਤ ਲਫ਼ਜ਼ ਨਹੀਂ ਸੀ ਬੋਲਦਾ, ਅਸੀਂ ਵੀ ਨਾ ਬੋਲੀਏ। ਪ੍ਰਭੂ ਯਿਸੂ ਮਸੀਹ ਝੂਠ ਨਹੀਂ ਸੀ ਬੋਲਦਾ, ਅਸੀਂ ਵੀ ਨਾ ਬੋਲੀਏ। ਪ੍ਰਭੂ ਯਿਸੂ ਮਸੀਹ ਆਪਣੇ ਪਿਤਾ ਨੂੰ ਸੰਤੁਸ਼ਟ ਕਰਦਾ ਸੀ, ਆਪਣੇ ਪਿਤਾ ਨੂੰ ਵਡਿਆਈ ਦਿੰਦਾ ਸੀ, ਆਪਣੇ ਪਿਤਾ ਦੀ ਗੱਲ ਮੰਨਦਾ ਸੀ, ਉਵੇਂ ਹੀ ਅਸੀਂ ਵੀ ਆਪਣੇ ਸਵਰਗੀ ਪਿਤਾ ਦੀ ਗੱਲ ਨੂੰ ਮੰਨੀਏ। ਪ੍ਰਭੂ ਯਿਸੂ ਮਸੀਹ ਸੱਚ ਬੋਲਦਾ ਸੀ, ਸੱਚ ਦਾ ਪ੍ਰਚਾਰ ਕਰਦਾ ਸੀ, ਅਸੀਂ ਵੀ ਪ੍ਰਭੂ ਵਾਂਗਰ ਲੋਕਾਂ ਦੇ ਕੋਲ ਸੱਚ ਲੈ ਕੇ ਜਾਈਏ ਬਾਈਬਲ ਦਾ। ਅਤੇ ਹੋਰ ਕਈ ਚੀਜ਼ਾਂ ਇੱਦਾਂ ਦੀਆਂ, ਉਹ ਪ੍ਰਭੂ ਦੇ ਬਾਰੇ ਅਸੀਂ ਤਾਂ ਜਿੰਨਾ ਕਹੀਏ ਉਹ ਉਨਾ ਘੱਟ ਹੈ। ਅਤੇ ਅਸੀਂ ਪੜ੍ਹਦੇ ਹਾਂ ਕਿ ਜਿਵੇਂ ਜੇ ਅਸੀਂ ਪ੍ਰਭੂ ਦੇ ਵਾਂਗ ਬਣਨਾ ਚਾਹੁੰਦੇ ਹਾਂ, ਸਾਨੂੰ ਪ੍ਰਭੂ ਦੇ ਨਾਲ ਸਮਾਂ ਬਤੀਤ ਕਰਨ ਦੀ ਲੋੜ ਹੈ। ਤੇ ਫਿਰ ਅਸੀਂ ਦੇਖਦੇ ਹਾਂ ਕਿ ਸਿਰਫ ਅਸੀਂ ਬੁਲਾਏ ਨਹੀਂ ਗਏ, ਸਿਰਫ ਅਸੀਂ ਚੁਣੇ ਨਹੀਂ ਗਏ, ਜਾਂ ਸਿਰਫ ਸਾਡੇ ਜ਼ਿੰਦਗੀ 'ਚ ਕੰਮ ਨਹੀਂ ਪ੍ਰਭੂ ਦਾ ਹੋਇਆ, ਬਲਕਿ ਸਾਨੂੰ ਪਵਿੱਤਰਤਾ ਹੀ ਮਿਲੀ, ਸਾਨੂੰ ਧਰਮੀ ਠਹਿਰਾਇਆ ਗਿਆ। ਜਦੋਂ ਅਸੀਂ ਪ੍ਰਭੂ 'ਤੇ ਵਿਸ਼ਵਾਸ ਕੀਤਾ, ਅਸੀਂ ਧਰਮੀ ਠਹਿਰਾਏ ਗਏ, ਯਾਨੀ ਕਿ ਕੋਈ ਵੀ ਹੁਣ ਦੋਸ਼ ਸਾਡੇ ਉੱਤੇ ਨਹੀਂ ਲੱਗਾ। ਤੇ ਪੰਜਵੀਂ ਗੱਲ ਅਸੀਂ ਦੇਖਦੇ ਹਾਂ ਕਿ ਜਿਹੜੇ ਲੋਕ ਧਰਮੀ ਠਹਿਰਾਏ ਗਏ, ਜਿਨ੍ਹਾਂ ਲੋਕਾਂ ਉੱਤੇ ਦੋਸ਼ ਨਹੀਂ ਲੱਗਿਆ, ਜਿਹੜੇ ਕਿ ਹੁਣ ਪ੍ਰਭੂ ਦੇ ਨਾਲ ਚੱਲਦੇ ਨੇ, ਉਹਨਾਂ ਨੂੰ ਪ੍ਰਭੂ ਨੇ ਇੱਕ ਦਿਨ ਵਡਿਆਈ ਦੇਣੀ ਹੈ। ਪ੍ਰਭੂ ਨੇ ਆਪਣੇ ਲੋਕਾਂ ਨੂੰ, ਆਪਣੀ ਕਲੀਸਿਆ ਨੂੰ ਵਡਿਆਈ ਦੇਣੀ ਹੈ। ਉਹ ਕਦੋਂ? ਜਦੋਂ ਪ੍ਰਭੂ ਯਿਸੂ ਮਸੀਹ ਇਸ ਦੁਨੀਆ 'ਤੇ ਵਾਪਸ ਆ ਗਿਆ। ਤੇ ਅਸੀਂ ਪੜ੍ਹਦੇ ਹਾਂ ਰੋਮੀਆਂ ਦਾ ਖੱਤ, ਉਸ ਦਾ 8 ਅਧਿਆਏ, ਤੇ ਉਸ ਵਿੱਚ ਅਸੀਂ ਪੜ੍ਹਦੇ ਹਾਂ ਕਿ ਕਿਵੇਂ ਸ੍ਰਿਸ਼ਟੀ ਜੋ ਹੈ ਉਹ ਇੰਤਜ਼ਾਰ ਕਰਦੀ ਹੈ ਉਹ ਚੀਜ਼ ਦਾ ਜਦੋਂ ਕਿ ਪ੍ਰਭੂ ਦੇ ਪੁੱਤਰ ਇਸ ਦੁਨੀਆ ਉੱਤੇ ਪ੍ਰਕਾਸ਼ ਹੋਣ। ਅਸੀਂ ਪੜ੍ਹਦੇ ਹਾਂ 19 ਆਇਤ, ਉਹਦੇ ਵਿੱਚ ਉਹ ਕਹਿੰਦਾ ਹੈ, ਅਤੇ ਸ੍ਰਿਸ਼ਟੀ ਵੱਡੀ ਚਾਹ ਨਾਲ ਪਰਮੇਸ਼ਰ ਦੇ ਪੁੱਤਰਾਂ ਦੇ ਪ੍ਰਕਾਸ਼ ਹੋਣ ਨੂੰ ਉਡੀਕਦੀ ਹੈ। ਪਰਮੇਸ਼ਰ ਦੇ ਪੁੱਤਰ ਕੌਣ ਹਨ? ਪਰਮੇਸ਼ਰ ਦੇ ਪੁੱਤਰ ਹੁਣ ਉਹ ਨੇ ਜੋ ਕਿ ਮਸੀਹ ਦੇ ਨਾਲ ਜੁੜੇ ਹੋਏ ਹਨ। ਚਾਹੇ ਤੁਸੀਂ ਔਰਤ ਹੋ, ਚਾਹੇ ਤੁਸੀਂ ਮਰਦ ਹੋ, ਚਾਹੇ ਤੁਸੀਂ ਬਾਲਕ ਹੋ, ਛੋਟੇ ਕੁੜੀ ਮੁੰਡੇ, ਬਲਕਿ ਕੋਈ ਵੀ ਇਨਸਾਨ ਹੈ ਜੋ ਮਸੀਹ ਦੇ ਵਿੱਚ ਹੈ, ਉਹ ਪਰਮੇਸ਼ਰ ਦੇ ਪੁੱਤਰ ਕਹਿਲਾਏ ਗਏ। ਬਾਈਬਲ ਸਾਨੂੰ ਇਹ ਦੱਸਦੀ ਹੈ। ਇਸ ਕਰਕੇ ਪ੍ਰਭੂ ਦੇ ਪੁੱਤਰਾਂ ਦਾ ਜੋ ਇੱਕ ਪ੍ਰਕਾਸ਼ ਜਾਂ ਉਹਨਾਂ ਨੂੰ ਬਾਈਬਲ ਦੱਸਦੀ ਹੈ ਇੰਗਲਿਸ਼ ਦੇ ਵਿੱਚ ਕਿ ਕਿਵੇਂ ਉਹ ਪ੍ਰਭੂ ਦੇ ਜੋ ਲੋਕ ਹਨ, ਉਹ ਉਹਨਾਂ ਨੂੰ ਸਾਰੀ ਸ੍ਰਿਸ਼ਟੀ ਨੇ ਦੇਖਣਾ ਹੈ ਅੰਤਿਮ ਦਿਨ। ਅੱਜ ਸਾਨੂੰ ਕੋਈ ਦੇਖੇ ਚਾਹੇ ਨਾ ਦੇਖੇ, ਜਾਂ ਸਾਡਾ ਕੋਈ ਮਜ਼ਾਕ ਉਡਾਵੇ ਚਾਹੇ ਨਾ ਉਡਾਵੇ, ਜਾਂ ਸਾਨੂੰ ਤਸੀਹੇ ਮਿਲਦੇ ਨੇ, ਜਾਂ ਸਾਨੂੰ ਬੁਰਾ ਕਿਹਾ ਜਾਂਦਾ ਹੈ, ਜਾਂ ਸਾਡੇ 'ਤੇ ਲੋਕ ਹੱਸਦੇ ਹਨ, ਜੀ ਇਸ ਦਿਨ ਪ੍ਰਭੂ ਯਿਸੂ ਮਸੀਹ ਨੇ ਇਸ ਦੁਨੀਆ 'ਤੇ ਆਉਣਾ ਹੈ, ਉਸ ਦਿਨ ਸਾਨੂੰ ਵਡਿਆਈ ਮਿਲੇਗੀ ਅਤੇ ਸਾਰੀ ਦੁਨੀਆ ਸਾਨੂੰ ਦੇਖੇਗੀ ਕਿ ਕਿਵੇਂ ਪ੍ਰਭੂ ਨੇ ਸਾਨੂੰ ਸਨਮਾਨਿਤ ਕੀਤਾ। ਇਹ ਅਸੀਂ ਪੰਜਵੀਂ ਗੱਲ ਦੇਖਦੇ ਹਾਂ। ਤੇ ਇਸ ਕਰਕੇ ਸਾਨੂੰ ਕਦੇ ਵੀ ਨਿਰਾਸ਼ ਹੋਣ ਦੀ ਲੋੜ ਨਹੀਂ ਹੈ। ਹਮੇਸ਼ਾ ਸਾਨੂੰ ਅੱਗੇ ਵਧਣ ਦੀ ਲੋੜ ਹੈ, ਜੋ ਕਿ ਭੀੜਾ ਰਾਹ ਪ੍ਰਭੂ ਨੇ ਸਾਡੇ ਲਈ ਚੁਣਿਆ ਹੋਇਆ ਹੈ, ਤੰਗ ਰਾਹ, ਸਾਨੂੰ ਉਹਦੇ 'ਤੇ ਚੱਲਣ ਦੀ ਲੋੜ ਹੈ ਅਤੇ ਸਾਨੂੰ ਡਗਮਗਾਉਣ ਦੀ ਲੋੜ ਨਹੀਂ ਹੈ। ਜੇ ਅਸੀਂ ਡਿੱਗਦੇ ਵੀ ਹਾਂ, ਪ੍ਰਭੂ ਯਿਸੂ ਮਸੀਹ ਸਾਨੂੰ ਚੁੱਕਦਾ ਹੈ। ਤੇ ਜਿਹੜੇ ਪ੍ਰਭੂ ਨਾਲ ਹੈ, ਉਹਨਾਂ ਕੋਲ ਖੁਸ਼ੀ ਹੈ ਤੇ ਉਹਨਾਂ ਕੋਲ ਸ਼ਾਂਤੀ ਹੈ। ਤੇ ਮੈਂ ਇਹੀ ਪ੍ਰਾਰਥਨਾ ਕਰਦਾ ਹਾਂ ਕਿ ਤੁਹਾਡੇ ਕੋਲ ਵੀ ਸ਼ਾਂਤੀ ਹੋਵੇ ਤੇ ਪ੍ਰਭੂ ਦੀ ਉਮੀਦ, ਆਸ਼ਾ, ਹੋਪ ਤੁਹਾਡੀ ਜ਼ਿੰਦਗੀਆਂ 'ਚ ਬਣੀ ਰਹੇ।